ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤਾਂ ਜਿਨ੍ਹਾਂ ਲੋਕਾਂ ਨੂੰ ਰਾਸ਼ਨ ਮਿਲਦਾ ਤਾਂ ਉਹਨਾਂ ਦੇ ਲਈ ਵੱਡੀ ਖਬਰ ਨਿਕਲ ਕੇ ਆ ਰਹੀ ਹੈ। ਤਾਂ ਹੁਣ ਸਰਕਾਰ ਵੱਲੋਂ ਰਾਸ਼ਨ ਹੈ ਜਿਹੜਾ ਉਹ ਕਿੰਨਾ ਭੇਜਿਆ ਜਾ ਰਿਹਾ ਤੇ ਤੁਹਾਨੂੰ ਕਿੰਨਾ ਮਿਲ ਰਿਹਾ, ਰਾਹ ਦੇ ਵਿੱਚ ਕੋਈ ਘਪਲਾ ਤਾਂ ਨਹੀਂ ਹੋ ਰਿਹਾ, ਤੁਸੀਂ ਆਪਣੇ ਮੋਬਾਈਲ ਤੇ ਚੈੱਕ ਕਰ ਸਕਦੇ ਹੋ। ਕਿਵੇਂ ਚੈੱਕ ਕਰ ਸਕਦੇ ਹੋ, ਸਾਰੀ ਜਾਣਕਾਰੀ ਤੁਹਾਨੂੰ ਅੱਗੇ ਦੇਣ ਜਾ ਰਹੇ ਹਾਂ। ਤਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਜੋ ਵੀ ਲੋਕ ਰਾਸ਼ਨ ਲੈਂਦੇ ਨੇ ਤਾਂ ਉਹਨਾਂ ਦੇ ਲਈ ਇਹ ਖਬਰ ਹੈ। ਤਾਂ ਤੁਸੀਂ ਆਪਣਾ ਰਾਸ਼ਨ ਘਰ ਬੈਠੇ ਮੋਬਾਈਲ ਤੇ ਚੈੱਕ ਕਰ ਸਕਦੇ ਹੋ। ਤਾਂ ਚਲੋ ਜਾਣਦੇ ਹਾਂ ਕਿਵੇਂ ਚੈੱਕ ਕਰ ਸਕਦੇ ਹੋ, ਸਟੈਪ ਬਾਈ ਸਟੈਪ ਤੁਹਾਨੂੰ ਦੱਸਣ ਜਾ ਰਹੇ ਹਾਂ।
ਸਭ ਤੋਂ ਪਹਿਲਾਂ ਤੁਸੀਂ Google Chrome ਦੇ ਵਿੱਚ ਜਾਣਾ ਹੈ। ਇੱਥੇ ਤੁਸੀਂ ਕੀ ਲਿਖਣਾ ਹੈ? ਇੱਥੇ ਤੁਸੀਂ ਲਿਖ ਦੇਣਾ e pos dot punjab dot gov dot in, ਤੁਸੀਂ ਇਹ ਲਿਖ ਦੇਣਾ। ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਪੇਜ ਇਹ ਖੁੱਲ ਜਾਵੇਗਾ। ਇਹ ਸਾਈਟ ਤੁਹਾਡੇ ਸਾਹਮਣੇ ਹੈ, ਤਾਂ ਇਸ ਨੂੰ ਤੁਸੀਂ ਕਲਿੱਕ ਕਰ ਦੇਣਾ, ਇਸ ਨੂੰ ਖੋਲ ਲੈਣਾ। ਇਹ ਖੁੱਲਣ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਨਵਾਂ ਪੇਜ ਓਪਨ ਹੋ ਜਾਵੇਗਾ। ਪੰਜਾਬ ਸਰਕਾਰ ਦਾ ਇਹ ਪੇਜ ਹੈ ਜਿਹੜਾ ਇਹ ਓਪਨ ਹੋ ਚੁੱਕਿਆ ਹੈਗਾ, ਇਹ ਦੇਖ ਸਕਦੇ ਹੋ। ਤਾਂ ਇਹਦੇ ਖੱਬੇ ਸਾਈਡ ਤੁਸੀਂ ਦੇਖ ਸਕਦੇ ਹੋ ਇੱਥੇ ਕੀ ਲਿਖਿਆ ਹੋਇਆ ਹੈ। ਆਪਾਂ ਜ਼ੂਮ ਕਰਦੇ ਹਾਂ ਥੋੜਾ। ਇੱਥੇ ਲਿਖਿਆ ਹੋਇਆ ਹੈ ਬੈਨੀਫਿਸ਼ਰੀ ਡਿਟੇਲ। ਤਾਂ ਤੁਸੀਂ ਬੈਨੀਫਿਸ਼ਰੀ ਡਿਟੇਲ ਤੇ ਜਾਣਾ। ਜਦੋਂ ਤੁਸੀਂ ਬੈਨੀਫਿਸ਼ਰੀ ਡਿਟੇਲ ਤੇ ਚੱਲ ਜਾਓਗੇ, ਉਸ ਤੋਂ ਬਾਅਦ ਤੁਹਾਡੇ ਸਾਹਮਣੇ ਇੱਕ ਹੋਰ ਪੇਜ ਹੈ ਜਿਹੜਾ ਉਹ ਖੁੱਲ ਜਾਵੇਗਾ। ਹੁਣ ਤੁਹਾਨੂੰ ਦੱਸਦੇ ਹਾਂ ਕੀ ਕਰਨਾ ਅੱਗੇ, ਤੇ ਤੁਹਾਨੂੰ ਪਤਾ ਲੱਗ ਜਾਵੇਗਾ ਕਿ ਕਿੰਨੀ ਕਣਕ ਹੈ ਜਿਹੜੀ ਉਹ ਮਿਲਦੀ ਹੈ। ਤਾਂ ਇੱਥੇ ਦੇਖ ਸਕਦੇ ਹੋ ਤੁਸੀਂ ਆਪਣਾ ਪਹਿਲਾਂ ਜਿਹੜਾ ਮੰਥ ਹੈ, ਕਿਹੜੇ ਮੰਥ ਦੀ ਦੇਖਣਾ ਚਾਹੁੰਦੇ ਹੋ, ਕਿਹੜੇ ਮਹੀਨੇ ਦੀ ਦੇਖਣਾ ਚਾਹੁੰਦੇ ਹੋ, ਤੁਸੀਂ ਆਪਣਾ ਇੱਥੇ ਭਰ ਦੇਣਾ। ਉਸ ਤੋਂ ਬਾਅਦ ਕਿਹੜੇ ਸਾਲ ਦੀ, ਆਪਾਂ ਦੋ ਹਜ਼ਾਰ ਪੱਚੀ ਦੀ ਦੇਖ ਰਹੇ ਹਾਂ। ਇਸ ਤੋਂ ਬਾਅਦ ਇੱਥੇ ਤੁਸੀਂ ਕੀ ਲਿਖਣਾ? R C number. R C number ਕਿਹੜਾ ਹੈਗਾ? ਆਰ ਸੀ ਨੰਬਰ ਹੈਗਾ ਰਾਸ਼ਨ ਕਾਰਡ ਨੰਬਰ। ਇਹ ਤੁਸੀਂ ਰਾਸ਼ਨ ਕਾਰਡ ਨੰਬਰ ਹੈ ਜਿਹੜਾ ਉਹ ਇੱਥੇ ਭਰ ਦੇਣਾ। ਉਸ ਤੋਂ ਬਾਅਦ ਸਬਮਿਟ ਬਟਨ ਹੈ ਜਿਹੜਾ ਉਸ ਤੇ ਕਲਿੱਕ ਕਰ ਦੇਣਾ। ਇਸ ਨੂੰ ਭਰਨ ਤੋਂ ਬਾਅਦ ਤੁਹਾਡੇ ਸਾਹਮਣੇ ਜਦੋਂ ਇੱਕ ਪੇਜ ਹੋਰ ਓਪਨ ਹੋ ਜਾਵੇਗਾ, ਉੱਥੇ ਤੁਹਾਡੀ ਸਾਰੀ ਡਿਟੇਲ ਆ ਜਾਵੇਗੀ ਕਿ ਤੁਹਾਨੂੰ ਇੱਕ ਮਹੀਨੇ ਦਾ ਕਿੰਨਾ ਜਿਹੜਾ ਰਾਸ਼ਨ ਮਿਲਦਾ, ਕਿੰਨੀ ਕਣਕ ਮਿਲਦੀ ਹੈ, ਤੇ ਇਸ ਤੋਂ ਇਲਾਵਾ ਕਿੰਨੇ ਮੈਂਬਰ ਨੇ, ਕਿਹੜੇ-ਕਿਹੜੇ ਮੈਂਬਰ ਐਕਟਿਵ ਨੇ, ਇਸ ਤੋਂ ਇਲਾਵਾ ਇੱਕ ਮੈਂਬਰ ਨੂੰ ਕਿੰਨੀ ਕਣਕ ਮਿਲਦੀ ਹੈ। ਉਸ ਹਿਸਾਬ ਨਾਲ ਸਾਰੀ ਡਿਟੇਲ ਹੈ ਜਿਹੜੀ ਉਹ ਤੁਹਾਡੇ ਸਾਹਮਣੇ ਆ ਜਾਵੇਗੀ, ਇਹ ਦੇਖ ਸਕਦੇ ਹੋ ਤੁਸੀਂ। ਤਾਂ ਦੋਸਤੋ, ਇੱਥੇ ਮੈਂਬਰ ਡਿਟੇਲ ਆ ਚੁੱਕੀ ਹੈ। ਤਾਂ ਇਹ ਸਾਰਾ ਕੁਝ ਤੁਸੀਂ ਆਪਣੇ ਮੋਬਾਈਲ ਤੇ ਦੇਖ ਸਕਦੇ ਹੋ। ਤੁਹਾਡਾ ਕੋਈ ਵੀ ਡੀਲਰ ਹੈ ਜਿਹੜਾ ਉਹ ਤੁਹਾਡੇ ਨਾਲ ਘਪਲਾ ਤਾਂ ਨਹੀਂ ਕਰ ਰਿਹਾ। ਤੁਹਾਨੂੰ ਕਣਕ ਹੈ ਜਿਹੜੀ ਉਹ ਸਰਕਾਰ ਵੱਲੋਂ ਪੂਰੀ ਭੇਜੀ ਜਾ ਰਹੀ ਹੈ, ਪਰ ਤੁਹਾਨੂੰ ਜਿਹੜੀ ਕਣਕ ਹੈ ਤਾਂ ਉਹ ਘੱਟ ਮਿਲ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਵੈਰੀਫਿਕੇਸ਼ਨ ਸਟੇਟਸ ਆ ਗਿਆ, ਕਿਹੜੇ ਕਿਹੜੇ ਲੋਕਾਂ ਦਾ ਆਧਾਰ ਕਾਰਡ ਸਟੇਟਸ ਹੈ ਜਿਹੜਾ ਉਹ ਵੈਰੀਫਾਈਡ ਹੈ। ਇਹ ਪਰਿਵਾਰ ਦੇ ਵਿੱਚ ਦੋ ਬੰਦਿਆਂ ਦਾ ਨਹੀਂ ਹੈਗਾ, ਬਾਕੀਆਂ ਦਾ ਆਧਾਰ ਕਾਰਡ ਵੈਰੀਫਾਈਡ ਹੈ। ਤਾਂ ਇਹ ਸਾਰਾ ਕੁਝ ਦੇਖ ਸਕਦੇ ਹੋ। ਉਸ ਤੋਂ ਥੱਲੇ ਜਾਓਗੇ ਜਦੋਂ ਤੁਸੀਂ, ਤਾਂ ਇੱਥੇ ਲਿਖਿਆ ਹੋਇਆ ਹੈ ਅਪ੍ਰੈਲ ਮਹੀਨੇ ਦੀ ਕਿੰਨੀ ਕਣਕ ਮਿਲੀ ਹੈ, ਇਸ ਤੋਂ ਇਲਾਵਾ ਮਈ ਦੀ ਕਿੰਨੀ, ਉਸ ਤੋਂ ਇਲਾਵਾ ਜੂਨ ਦੀ ਤੁਹਾਨੂੰ ਕਿੰਨੀ ਕਣਕ ਮਿਲੇਗੀ, ਇਹ ਸਾਰੀ ਡਿਟੇਲ ਇੱਥੇ ਆ ਜਾਂਦੀ ਹੈ। ਇਹ ਦੇਖ ਸਕਦੇ ਹੋ ਪੈਂਤੀ ਕਿੱਲੋ ਕਣਕ ਹੈ ਜਿਹੜੀ ਤਾਂ ਉਹ ਲਿਖਿਆ ਹੋਇਆ ਇੱਕ ਮੰਥ ਦੀ ਹੈ ਜਿਹੜੀ ਉਹ ਇਸ ਪਰਿਵਾਰ ਨੂੰ ਦਿੱਤੀ ਜਾ ਰਹੀ ਹੈ। ਜੇਕਰ ਤੁਹਾਨੂੰ ਇੱਥੇ ਘੱਟ ਮਿਲਦੀ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੀ ਵੈਬਸਾਈਟ ਤੇ ਕਣਕ ਜ਼ਿਆਦਾ ਲਿਖੀ ਹੋਈ ਹੈ, ਸ਼ੋਅ ਹੋ ਰਹੀ ਹੈ, ਪਰ ਤੁਹਾਨੂੰ ਘੱਟ ਮਿਲਦੀ ਹੈ, ਤਾਂ ਤੁਸੀਂ ਸ਼ਿਕਾਇਤ ਕਰ ਸਕਦੇ ਹੋ। ਤਾਂ ਹੋਰ ਜਾਣਕਾਰੀਆਂ ਦੇ ਲਈ ਫੋਲੋ ਕਰ ਲਓ।